ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਤਾਂ ਮੈਂ ਅੱਜ ਗੈਰ ਪੰਜਾਬੀਆਂ ਤੇ ਬਣਾਏ ਜਾਣ ਵਾਲੇ ਕਾਨੂੰਨ ਦੀ ਗੱਲ ਕਰਨੀ, ਲੇਕਿਨ ਉਸ ਤੋਂ ਪਹਿਲਾਂ ਚੰਦ ਸ਼ਬਦ ਮੈਂ ਸਾਰੇ ਸਮੂਹ ਪੰਜਾਬੀਆਂ ਦਾ, ਵਿਸ਼ਵ 'ਚ ਬੈਠੇ ਐਨ ਆਰ ਆਈਜ਼ ਦਾ, ਆਪਣੀ ਪਾਰਟੀ ਦੇ ਆਗੂਆਂ ਦਾ ਔਰ ਤਮਾਮ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਦਾ, ਜਿਨ੍ਹਾਂ ਨੇ ਮੇਰੇ ਔਕੜ ਵਿੱਚ ਹਮੇਸ਼ਾ ਸਾਥ ਦਿੱਤਾ ਵਾ ਔਰ ਮੇਰੇ ਮੁਸ਼ਕਲ ਵਕਤ ਵਿੱਚ ਆਪਣੀ ਆਵਾਜ਼ ਇਨਸਾਫ ਵਾਸਤੇ ਉਹਨਾਂ ਨੇ ਬੁਲੰਦ ਕੀਤੀ ਹੈ, ਉਹਨਾਂ ਸਾਰਿਆਂ ਦਾ ਧੰਨਵਾਦ। ਅਗਰ ਮੈਂ ਨਾਮ ਲਵਾਂਗਾ ਤਾਂ ਲਿਸਟ ਲੰਬੀ ਹੋ ਜਾਏਗੀ। ਥੋੜਾ ਮੁਸ਼ਕਲ ਸਮਾਂ ਵਾ ਕਿਉਂਕਿ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੀਸਰੀ ਵਾਰ ਮੇਰੇ ਅਕਾਊਂਟਸ ਘੋਖ ਰਹੀ ਹੈ। ਪਹਿਲਾਂ ਇੱਕ ਵਾਰ ਈਡੀ ਨੇ ਘੋਖੇ ਦੋ ਹਜ਼ਾਰ ਇੱਕੀ ਚ, ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਮੈਨੂੰ ਅਰੈਸਟ ਕੀਤਾ ਗਿਆ ਐਨਡੀਪੀਐਸ ਦੇ ਇੱਕ ਝੂਠੇ ਮੁਕੱਦਮੇ ਵਿੱਚ। ਉਦੋਂ ਵੀ ਮੇਰੇ ਸਾਰੇ ਪੰਦਰਾਂ ਸਾਲ ਦੇ ਅਕਾਊਂਟਸ, ਮੇਰੀ ਸਾਰੀ ਜਾਇਦਾਦ ਦਾ ਰਿਕਾਰਡ ਈਡੀ ਨੇ ਵੀ ਕੀਤਾ, ਇਹਨਾਂ ਨੇ ਵੀ ਕੀਤਾ। ਔਰ ਹੁਣ ਤੀਸਰੀ ਵਾਰ ਇੱਕ ਡੀਏ ਦਾ ਕੇਸ ਬਣਾਉਣ ਵਾਸਤੇ ਵਿਜੀਲੈਂਸ ਪੰਜਾਬ ਦੀ ਬਹੁਤ ਤਤਪਰ ਹੈ। ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਕਿਸੇ ਤਰੀਕੇ ਨਾਲ ਖਹਿਰੇ ਨੂੰ ਤੁੱਥ-ਮੁੱਥ ਕਰਕੇ ਝੂਠੇ ਕੇਸ ਵਿੱਚ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਕੋਈ ਪੰਜਾਬ ਦੇ ਵਿੱਚ ਆਵਾਜ਼ ਨਾ ਬਚੇ ਜਿਹੜੇ ਪੰਜਾਬ ਤੇ ਪੰਜਾਬੀਆਂ ਦੀ ਹੱਕ ਦੀ ਗੱਲ ਕਰ ਸਕੇ। ਚਲੋ, ਇਹ ਮੇਰਾ ਨਿੱਜੀ ਮਾਮਲਾ ਹੈ, ਮੈਂ ਆਪਣੀ ਲੜਾਈ ਪੜ੍ਹਾਈ ਜਾਰੀ ਰੱਖ ਰਿਹਾ। ਉਸ ਅਕਾਲ ਪੁਰਖ ਵਾਹਿਗੁਰੂ ਦਾ ਵੀ ਸ਼ੁਕਰੀਆ ਅਦਾ ਕਰਦਾ। ਜਿਹੜਾ ਮੇਰੇ ਕੋਲ ਲੀਗਲ ਰਿਕੋਰਸ ਆ, ਉਹ ਮੈਂ ਲੈਣ ਦਾ ਸਾਰਾ ਉਪਰਾਲਾ ਕਰੂੰ। ਲੇਕਿਨ ਦੋਸਤੋ, ਅੱਜ ਸਭ ਤੋਂ ਇੰਪੋਰਟੈਂਟ ਮੁੱਦਾ ਪੰਜਾਬ ਦੇ ਵਿੱਚ ਅਗਰ ਕੋਈ ਹੈ ਹੜ੍ਹਾਂ ਤੋਂ ਬਾਅਦ, ਤਾਂ ਉਹ ਹੈ ਕਿ ਕੀ ਪੰਜਾਬ ਦੇ ਵਿੱਚ ਐਡੇ ਵੱਡੇ ਪੈਮਾਨੇ ਤੇ ਗੈਰ ਪੰਜਾਬੀਆਂ ਨੂੰ ਪੰਜਾਬ ਵਿੱਚ ਪ੍ਰਵਾਸੀਆਂ ਨੂੰ ਵਸਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ? ਕਿਉਂਕਿ ਪਿਛਲੇ ਦਿਨਾਂ 'ਚ ਇੱਕ ਪੰਜ ਸਾਲਾ ਬੱਚੇ ਦੇ ਨਾਲ ਜੋ ਬਲਾਤਕਾਰ ਕੀਤਾ ਗਿਆ ਔਰ ਜੋ ਬਦਫੈਲੀਆਂ ਕੀਤੀਆਂ ਗਈਆਂ, ਉਹਦਾ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ, ਔਰ ਉਸ ਤੋਂ ਬਾਅਦ ਜਲੰਧਰ 'ਚ ਇੱਕ ਇਨਸੀਡੈਂਟ ਆਇਆ ਲੜਕੀ ਦੇ ਨਾਲ ਅਤੇ ਹੋਰ ਬਠਿੰਡੇ 'ਚ ਆਇਆ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਪੰਜਾਬ ਇੱਕ ਛੋਟੀ ਜਿਹੀ ਸਟੇਟ ਹੈ, ਸਾਡੀ ਸਿਰਫ ਤਿੰਨ ਕਰੋੜ ਆਬਾਦੀ ਹੈ। ਕੇਵਲ ਪੰਜਾਬ ਇਹੋ ਜਿਹੀ ਸਟੇਟ ਹੈ ਜਿੱਥੇ ਪੰਜਾਬੀਆਂ ਦੇ ਕੋਲ ਜਾਂ ਸਿੱਖਾਂ ਦੇ ਕੋਲ ਵਿਸ਼ੇਸ਼ ਤੌਰ ਤੇ ਇੱਕ ਆਪਣੀ ਆਇਡੈਂਟੀਟੀ ਹੈ। ਤੇ ਜੇਕਰ ਇਸ ਤਰ੍ਹਾਂ ਨਾਲ ਧੜਾ ਧੜ ਪਿਛਲੇ ਕੁਝ ਸਮੇਂ ਤੋਂ ਗੈਰ ਪੰਜਾਬੀ ਪ੍ਰਵਾਸੀ ਪੰਜਾਬ ਦੇ ਵਿੱਚ ਆਣ ਕੇ ਵਸ ਰਹੇ ਨੇ, ਤਾਂ ਫਿਰ ਉਹ ਦਿਨ ਦੂਰ ਨਹੀਂਗਾ ਜਿੱਦਣ ਸਾਡੀ ਆਬਾਦੀ ਜਿਹੜੀ ਆ, ਅਸੀਂ ਆਪਣੇ ਪੰਜਾਬ ਦੇ ਵਿੱਚ ਹੀ ਘੱਟ ਗਿਣਤੀ ਚ ਆ ਜਾਵਾਂਗੇ, ਸਾਡੀ ਪੱਗ ਹੌਲੀ ਹੌਲੀ ਫੇਡ ਅਵੇ ਫੇਡ ਅਵੇ ਹੋ ਜਾਏਗੀ। ਇਸ ਦਾ ਹੱਲ ਕੀ ਆ? ਇਸ ਦਾ ਹੱਲ ਇਹ ਨਹੀਂਗਾ ਕਿ ਆਪਾਂ ਰੇਹੜੀਆਂ ਵਾਲਿਆਂ ਦੇ ਪਿੱਛੇ ਜਾ ਕੇ ਉਹਨਾਂ ਨਾਲ ਗਾਲੀ ਗਲੋਚ ਕਰੀਏ, ਉਹਨਾਂ ਨੂੰ ਕਹੀਏ ਤੁਹਾਨੂੰ ਅਸੀਂ ਕੱਢ ਦੇਣਾ ਬਾਹਰ, ਅਸੀਂ ਪੰਜਾਬ ਦੇ ਵਿੱਚ ਕੋਈ ਭਈਆ ਨਹੀਂ ਰਹਿਣ ਦੇਣਾ। ਇਹ ਮੇਰੇ ਵੀਰੋ ਹੱਲ ਨਹੀਂਗਾ। ਜਿਹੜੇ ਪੰਚਾਇਤਾਂ ਮਤੇ ਪਾਸ ਕਰ ਰਹੀਆਂ, ਇੱਕ ਇੱਕ ਪੰਚਾਇਤ ਇਕੱਠੀ ਹੋ ਕੇ ਕਿ ਅਸੀਂ ਆਪਣੇ ਪਿੰਡ ਵਿੱਚ ਕੋਈ ਜਗ੍ਹਾ ਨਹੀਂ ਦੇਣੀ, ਇਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ, ਇਹ ਵੀ ਇਹਦਾ ਹੱਲ ਨਹੀਂਗਾ ਕੋਈ। ਇਹ ਸਟੇਟ ਗਵਰਨਮੈਂਟ, ਵਿਧਾਨ ਸਭਾ ਇੰਪਾਵਰਡ ਆ ਕਿ ਅਸੀਂ ਇੱਕ ਲਾਅ ਬਣਾ ਦਈਏ ਔਰ ਉਸ ਲਾਅ ਦਾ ਖਲੜਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਦੀ ਸ਼ਕਲ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਉਹਦੇ ਦਫ਼ਤਰ ਵਿੱਚ ਮਿਲ ਕੇ ਤੇਈ ਜਨਵਰੀ ਦੋ ਹਜ਼ਾਰ ਤੇਈ ਨੂੰ, ਮਤਲਬ ਹੁਣ ਤੁਸੀਂ ਅੰਦਾਜ਼ਾ ਲਾ ਲਓ, ਆਲਮੋਸਟ ਢਾਈ ਸਾਲ ਦੇ ਕਰੀਬ ਹੋ ਚੱਲੇ ਨੇ, ਮੇਰਾ ਬਿੱਲ ਉੱਥੇ ਪੈਂਡਿੰਗ ਹੈ। ਮੇਰੀ ਬਹੁਤ ਨਿਮਰਤਾ ਨਾਲ ਹੱਥ ਜੋੜ ਕੇ ਮੈਂ ਹੁਣ ਕਹਿ ਸਕਦਾ, ਕਿਉਂਕਿ ਆਪਣੇ ਸੂਬੇ ਵਾਸਤੇ ਕਿਸੇ ਦੀ ਮਿੰਨਤ ਵੀ ਕੱਢਣੀ ਪਵੇ, ਕੋਈ ਮਾੜੀ ਗੱਲ ਨਹੀਂ ਗੀ। ਮੇਰੀ ਮਿੰਨਤ ਸਮਝ ਲਓ, ਬੇਨਤੀ ਸਮਝ ਲਓ ਭਗਵੰਤ ਮਾਨ ਨੂੰ ਕਿ ਸਭ ਤੋਂ ਇੰਪੋਰਟੈਂਟ ਵਾਈਟਲ ਇਸ਼ੂ ਪੰਜਾਬ ਦੇ ਭਵਿੱਖ ਵਾਸਤੇ ਇਹ ਹੈ। ਤੁਸੀਂ ਛੱਬੀ ਤਾਰੀਖ ਨੂੰ ਇੱਕ ਵਿਸ਼ੇਸ਼ ਇਜਲਾਸ ਸੱਦਿਆ। ਮੈਨੂੰ ਲੱਗਦਾ ਤੁਸੀਂ ਸੱਦਿਆ ਵਾ ਕਿ ਤੁਸੀਂ ਹੜ੍ਹਾਂ ਦੇ ਵਾਸਤੇ ਜਿਹੜੇ ਕੇਂਦਰ ਦੇ ਫੰਡਸ ਆਉਂਦੇ, ਉਹਦੇ ਚ ਉਹਦੇ ਰੂਲਸ ਨੂੰ ਅਮੈਂਡ ਕਰਕੇ ਕਹਿਣਾ ਚਾਹੁੰਦੇ ਕਿ ਅਸੀਂ ਜ਼ਿਆਦਾ ਮੁਆਵਜ਼ਾ ਦੇਣਾ ਚਾਹੁੰਦੇ ਹਾਂ, ਲੇਕਿਨ ਸਾਨੂੰ ਕੇਂਦਰ ਸਰਕਾਰ ਦੇਣਾ ਨਹੀਂ ਚਾਹੁੰਦੀ। ਸ਼ਾਇਦ ਇਹ ਇੱਕ ਲੋਕ ਦਿਖਾਵੇ ਵਾਸਤੇ ਸੈਸ਼ਨ ਹੋਵੇਗਾ। ਅਗਰ ਇਸੇ ਸੈਸ਼ਨ ਵਿੱਚ ਤੁਸੀਂ ਮੇਰਾ ਨਿੱਜੀ ਪ੍ਰਾਈਵੇਟ ਮੈਂਬਰ ਬਿੱਲ ਕਿਤੇ ਇੰਟਰੋਡਿਊਸ ਕਰਦੇ ਹੋ, ਔਰ ਮੇਰੀ ਤੁਹਾਨੂੰ ਬੇਨਤੀ ਕਿ ਇੰਟਰੋਡਿਊਸ ਹੀ ਕਰ ਦਿਓ, ਐਮਐਲਏ ਇੱਕ ਸੌ ਸਤਾਰਾਂ ਨੇ, ਉਹਨਾਂ ਦੀ ਵੋਟਾਂ ਪਵਾ ਲਓ, ਉਹਨਾਂ ਤੋਂ ਬਹਿਸ ਕਰਾ ਲਓ। ਅਗਰ ਇਹ ਮੇਰਾ ਬਿੱਲ ਫੇਲ ਹੋ ਜਾਵੇਗਾ ਤਾਂ ਮੈਂ ਬਿੱਲ ਆਪਣਾ ਵਾਪਸ ਲੈ ਲਊਂ। ਜਿਹੜਾ ਆਪਾਂ ਜ਼ਬਰ ਜ਼ੋਰ ਨਾਲ ਕਹਿੰਦੇ ਕਿ ਭਈਆਂ ਨੂੰ ਪੰਜਾਬ ਚੋਂ ਕੱਢਣਾ, ਅਗਰ ਕਿਸੇ ਜਗ੍ਹਾ ਤੇ ਉੱਤੇ ਵਾਇਲੈਂਸ ਹੋ ਗਿਆ, ਕੋਈ ਮਾਰ ਧਾੜ ਹੋ ਗਈ, ਕੋਈ ਬੰਦਾ ਮਰ ਗਿਆ, ਇਹ ਗਵਰਨਮੈਂਟ ਨੂੰ ਸਿੱਧਾ ਸਿੱਧਾ ਹਥਿਆਰ ਮਿਲ ਜਾਏਗਾ ਸਾਨੂੰ ਦੁਬਾਰਾ ਕੁੱਟਣ ਦਾ। ਆਪਾਂ ਪਹਿਲਾਂ ਬਹੁਤ ਵਾਰੀ ਕੁੱਟੇ ਗਏ ਆ। ਆਪਾਂ ਅੱਸੀ ਨੱਬੇ ਦੇ ਦਹਾਕੇ ਵਿੱਚ ਉਸ ਵਕਤ ਖਾੜਕੂ ਲਹਿਰ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ, ਚੱਡੇ ਪਾੜ ਕੇ, ਥਰਡ ਡਿਗਰੀ ਟੌਰਚਰ ਕਰਕੇ ਕੁੱਟਿਆ ਗਿਆ। ਉਸ ਤੋਂ ਬਾਅਦ ਜਦ ਵੀ ਕੋਈ ਅਸੀਂ ਮੰਗ ਮੰਗਦੇ ਆ ਤੇ ਸਾਨੂੰ ਵਾਇਲੈਂਸ, ਯਾਨੀ ਕਿ ਥੋੜਾ ਬਹੁਤਾ ਕੋਈ ਮਾਰ ਧਾੜ ਭੰਨ ਤੋੜ ਦਾ ਬਣਾ ਕੇ ਬਹਾਨਾ, ਫਿਰ ਉਲਟਾ ਆਪਾਂ ਨੂੰ ਕੁੱਟਿਆ ਜਾਂਦਾ। ਇਸੇ ਕਰਕੇ ਐਸਕੇਐਮ ਦੇ ਆਗੂਆਂ ਨੇ ਦਿੱਲੀ ਵਿੱਚ ਜਿਹੜਾ ਅੰਦੋਲਨ ਕੀਤਾ, ਉਹਨਾਂ ਨੇ ਡੇਢ ਸਾਲ ਚਲਾਇਆ। ਉਹਨਾਂ ਨੇ ਜਾਣਬੁੱਝ ਕੇ ਸ਼ਾਂਤਮਈ ਰੱਖਿਆ। ਉਹਨਾਂ ਨੂੰ ਬਹੁਤ ਇਨਸਾਈਟ ਕੀਤਾ ਗਿਆ, ਇਹ तो खालिस्तानी है, ये तो उग्रवादी हैं, ये तो पाकिस्तान के एजेंट हैं, ਲੇਕਿਨ ਉਹਨਾਂ ਨੇ ਆਪਣਾ ਇਹ ਸ਼ਾਂਤਮਈ ਅੰਦੋਲਨ ਨੂੰ ਰੱਖ ਕੇ ਪੰਜਾਬ ਦਾ ਫਾਇਦਾ ਕੀਤਾ। ਚਲੋ ਮੋਦੀ ਸਾਹਿਬ ਮੰਨੇ ਨਹੀਂ ਮੰਨੇ, ਉਹ ਬਾਅਦ ਦੀਆਂ ਗੱਲਾਂ, ਲੇਕਿਨ ਉਹਨਾਂ ਨੇ ਕਿਸੇ ਨੂੰ ਝਰੀਟ ਨਹੀਂ ਆਉਣ ਦਿੱਤੀ। ਮੇਰੀ ਤੁਹਾਨੂੰ ਸਭ ਨੂੰ ਇਹ ਅਪੀਲ ਹੈ ਕਿ ਕਿਸੇ ਨੇ ਵੀ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ। ਅਗਰ ਤੁਸੀਂ ਲਓਗੇ ਤਾਂ ਮਤਲਬ ਤੁਸੀਂ ਪੰਜਾਬ ਦੇ ਨਾਲ ਇੱਕ ਕਿਸਮ ਦਾ ਧੋਖਾਧੜੀ ਕਰ ਰਹੇ ਹੋ ਔਰ ਬੇਈਮਾਨੀ ਕਰ ਰਹੇ ਹੋ। ਇਹਨੂੰ ਪੀਸਫੁਲ ਤਰੀਕੇ ਨਾਲ ਆਵਾਜ਼ ਉਠਾਓ। ਆਪਣੇ ਆਪਣੇ ਐਮਐਲਏ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਮਿਲੋ ਔਰ ਉਹਨਾਂ ਨੂੰ ਕਹੋ ਕਿ ਤੁਸੀਂ ਖੈਰੇ ਦਾ ਬਿੱਲ ਜਾਂ ਚਲੋ ਆਪਣਾ ਇੱਕ ਨਵਾਂ ਬਿੱਲ ਲਿਆਉਣ, ਤੁਸੀਂ ਕਿਉਂ ਨਹੀਂ ਕਾਨੂੰਨ ਬਣਾਉਂਦੇ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਬਣਿਆ ਹੋਇਆ, ਜਿਵੇਂ ਉੱਤਰਾਖੰਡ ਵਿੱਚ ਹੁਣ ਦੋ ਹਜ਼ਾਰ ਪੱਚੀ ਬੀਜੇਪੀ ਸਰਕਾਰ ਨੇ ਲਾਅ ਬਣਾਇਆ, ਜਾਂ ਗੁਜਰਾਤ ਵਿੱਚ ਹੈ, ਜਾਂ ਰਾਜਸਥਾਨ ਵਿੱਚ ਹੈ, ਜਾਂ ਬਹੁਤ ਸਾਰੀਆਂ ਸਟੇਟਾਂ ਵਿੱਚ ਹੈ ਕਿ ਉੱਥੇ ਕੋਈ ਵੀ ਬਾਹਰੋਂ ਆਣ ਕੇ ਬੰਦਾ ਨਾ ਸਰਕਾਰੀ ਨੌਕਰੀ ਲੈ ਸਕਦਾ, ਨਾ ਜ਼ਮੀਨ ਲੈ ਸਕਦਾ, ਨਾ ਵੋਟਰ ਬਣ ਸਕਦਾ। ਸਾਡੀ ਸਰਕਾਰ ਨੇ ਤਾਂ ਪਿਛਲੇ ਕਾਫੀ ਅਰਸੇ ਤੋਂ ਇਕੱਲੇ ਆਧਾਰ ਕਾਰਡ ਹੀ ਨਹੀਂ ਚੈੱਕ ਕੀਤੇ। ਜੇ ਆਧਾਰ ਕਾਰਡ ਹੀ ਨਾ ਬਣਨ ਦਿੰਦੇ ਤਾਂ ਸ਼ਾਇਦ ਉਹ ਬੰਦੇ ਇੱਥੇ ਪੱਕੇ ਬਾਸ਼ਿੰਦੇ ਨਾ ਬਣ ਸਕਦੇ, ਲੇਕਿਨ ਆਧਾਰ ਕਾਰਡ ਉਹਨਾਂ ਦੇ ਬਿਹਾਰ, ਯੂਪੀ ਦੇ ਵੀ ਬਣੇ ਨੇ ਔਰ ਉਹਨਾਂ ਦਾ ਪੰਜਾਬ ਦੇ ਵਿੱਚ ਵੀ ਬਣਿਆ। ਕੁਝ ਲੀਡਰ ਭਗਵੰਤ ਮਾਨ ਸਮੇਤ ਕਹਿੰਦੇ ਸਾਡੇ ਬੱਚੇ ਵੀ ਬਾਹਰ ਕੰਮ ਕਰਦੇ ਨੇ, ਸਾਡੇ ਦੂਜੇ ਸੂਬਿਆਂ ਦੇ ਵਿੱਚ ਵੀ ਕੰਮ ਕਰਦੇ ਨੇ, ਸਾਡੇ ਵਿਦੇਸ਼ਾਂ ਵਿੱਚ ਵੀ ਕਰਦੇ ਨੇ। ਤੁਸੀਂ ਹਿਮਾਚਲ ਵਿੱਚ ਮੈਨੂੰ ਇੱਕ ਬੰਦੇ ਨੂੰ ਆਪਣਾ ਵੋਟਰ ਬਣਾ ਕੇ ਦਿਖਾ ਦਿਓ। ਗੁਜਰਾਤ, ਹਿਮਾਚਲ, ਉੱਤਰਾਖੰਡ, ਰਾਜਸਥਾਨ, ਇਹ ਤਾਂ ਹੋ ਗਈ ਇੰਡੀਆ ਦੀ ਗੱਲ। ਤੁਸੀਂ ਕਹਿੰਦੇ ਕੈਨੇਡਾ ਤੇ ਅਮਰੀਕਾ 'ਚ ਬੱਚੇ ਕੰਮ ਕਰਦੇ ਕਰਦੇ ਨੇ, ਕੀ ਉਹ ਬਿਨਾਂ ਸ਼ਰਤ ਜਾ ਰਹੇ ਨੇ? ਪਾਸਪੋਰਟ ਵੀ ਸ਼ਰਤ ਆ, ਵੀਜ਼ਾ ਵੀ ਸ਼ਰਤ ਆ, ਉਸ ਤੋਂ ਬਾਅਦ ਪੀਆਰ ਦੇ ਡਾਕੂਮੈਂਟਸ ਤਿਆਰ ਕਰਦੇ, ਪੱਚੀ ਤੀਹ ਚਾਲੀ ਪੰਜਾਹ ਲੱਖ ਰੁਪਇਆ ਭਰਦੇ ਹੋ ਤੁਸੀਂ। ਉਹ ਸ਼ਰਤਾਂ ਹੀ ਨੇ ਸਾਰੀਆਂ। ਮੈਂ ਇਹ ਥੋੜ੍ਹਾ ਕਹਿ ਰਿਹਾ ਕਿ ਅਸੀਂ ਪੰਜਾਬ ਦੇ ਵੜਨ ਨਹੀਂ ਕਿਸੇ ਨੂੰ ਦੇਣਾ ਜੀ, ਅਸੀਂ ਕੰਡੇ ਵਾਲੀ ਤਾਰ ਲਾ ਦੇਣੀ ਜੀ, ਅਸੀਂ ਬਾਰਡਰ ਬਣਾ ਦੇਣਾ ਜੀ, ਅਸੀਂ ਅਲੱਗ ਪੰਜਾਬ ਬਣਾ ਦੇਣਾ। ਨੋ, ਅਸੀਂ ਸਿਰਫ ਕਹਿੰਦੇ ਕਿ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੀ ਤਰਜ਼ ਤੇ ਇੱਕ ਲਾਅ ਬਣ ਜੇ, ਜਿਹੜਾ ਵੀ ਬੰਦਾ ਆਣ ਕੇ ਪੰਜਾਬ ਦੇ ਵਿੱਚ ਆਉਣਾ ਚਾਹੁੰਦਾ, ਜੀ ਸਦਕੇ ਆਵੇ, ਕੰਮ ਕਰਨਾ ਚਾਹੁੰਦਾ, ਵਪਾਰ ਕਰਨਾ ਚਾਹੁੰਦਾ, ਦੁਕਾਨ ਬਣਾਉਣਾ ਚਾਹੁੰਦਾ, ਘਰ ਬਣਾਉਣਾ ਚਾਹੁੰਦਾ, ਉਹ ਆਣ ਕੇ ਸਾਡੀਆਂ ਸ਼ਰਤਾਂ ਜਿਹੜੀਆਂ ਪੂਰੀਆਂ ਕਰੇਗਾ। ਉਹਦੇ ਨਾਲ ਬੜੇ ਆਰਾਮ ਦੇ ਨਾਲ ਇਹ ਜਿਹੜਾ ਲਾਅ, ਇਹ ਕੀ ਹੋਵੇਗਾ, ਇਹਦੇ ਨਾਲ ਨੜਿੰਨਵੇਂ ਪਰਸੈਂਟ ਜਿਹੜੀ ਪਿਲਫਰੇਜ ਹੋ ਰਹੀ ਆ, ਜਿਹੜੀ ਗੈਰ ਕਾਨੂੰਨੀ ਵਸੋਂ ਆ ਰਹੀ ਆ, ਜਿਹੜੇ ਕ੍ਰਾਈਮ ਕਰ ਰਹੇ ਨੇ, ਜਿਹੜੇ ਮੁੜ ਕੇ ਫੜੇ ਨਹੀਂ ਜਾਂਦੇ, ਉਹ ਸਾਰਾ ਕੰਮ ਬੰਦ ਹੋ ਜਾਏਗਾ। ਫਿਰ ਕਹਿਣਾ ਚਾਹੁੰਦਾ ਆਪਣੇ ਲੀਡਰਸ ਨੂੰ ਜਿਹੜੇ ਕੁਝ ਕਹਿੰਦੇ ਨੇ ਨਾ ਕਿ ਸਾਡੇ ਵੀ ਬੰਦੇ ਬਾਹਰ ਕੰਮ ਕਰਦੇ ਨੇ, ਤੁਸੀਂ ਮੈਨੂੰ, ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਜਿਹੜੀਆਂ ਸਟੇਟਾਂ ਨੇ ਇਹ ਲਾਅ ਬਣਾਇਆ ਹੋਇਆ, ਉਹਨਾਂ ਸਟੇਟਾਂ ਵਿੱਚ ਮੈਨੂੰ ਜਾ ਕੇ ਕੋਈ ਵੋਟਰ ਬਣ ਕੇ ਕੰਮ ਕਰਕੇ, ਕੋਈ ਜ਼ਮੀਨ ਲੈ ਕੇ ਕੋਈ ਘਰ ਬਣਾ ਕੇ ਦਿਖਾ ਦੇ। ਨਹੀਂ ਬਣਾ ਸਕਦੇ ਮੇਰੇ ਵੀਰੋ। ਐਡੀ ਇਲੌਜੀਕਲ ਗੱਲ ਕਰ, ਅੱਜ ਪੜ੍ਹੇ ਲਿਖੇ ਆਪਣੇ ਬੱਚੇ। ਔਰ ਜਿਹੜੀਆਂ ਸਰਕਾਰੀ ਨੌਕਰੀਆਂ, ਭਗਵੰਤ ਮਾਨ ਕਹਿੰਦਾ ਨਾ ਕਿ ਮੈਂ ਚਾਲੀ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਨੌਕਰੀ ਦਿੱਤੀ, ਇਹਨਾਂ ਨੂੰ ਕੋਈ ਵਾਈਟ ਪੇਪਰ ਜਾਰੀ ਕਰਨ ਇੱਕ, ਉਸ ਵਾਈਟ ਪੇਪਰ ਤੁਹਾਨੂੰ ਪਤਾ ਲੱਗ ਜਾਏਗਾ ਸਾਰੀਆਂ ਨੌਕਰੀਆਂ ਜਿਹੜੀਆਂ ਪੰਜਾਬ ਦੀਆਂ ਨੌਜਵਾਨਾਂ ਦੀਆਂ ਸੀ, ਉਹ ਹਰਿਆਣਾ ਲੈ ਗਿਆ, ਰਾਜਸਥਾਨ ਲੈ ਗਿਆ, ਦਿੱਲੀ ਵਾਲੇ ਲੈ ਗਏ ਨੇ ਮੇਰੇ ਵੀਰੋ। ਇਸ ਕਰਕੇ ਇਹਦਾ ਬੈਸਟ ਸੋਲੂਸ਼ਨ ਛੱਬੀ ਤਾਰੀਖ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, ਅਗਰ ਮੇਰਾ private member bill speaker Kultar Singh Sandhwan, ਜਿਹਨੂੰ ਮਿਲ ਕੇ ਦੇ ਕੇ ਆਇਆ ਮੈਂ, ਉਹ ਇੰਟਰੋਡਿਊਸ ਕਰ ਦੂਗਾ, ਤਾਂ ਮੈਂ ਸਮਝੂੰਗਾ ਕਿ ਸਾਡਾ ਜਿਹੜਾ ਹੈਗਾ ਪੰਜਾਬ ਦਾ ਭਲਾ ਹੋ ਜਾਏਗਾ। ਇੱਕ ਪੰਜਾਬ ਇਸ ਤਰ੍ਹਾਂ ਦੀ ਧਰਤੀ ਬਣ ਜੂਗੀ ਜਿਹਦੇ 'ਚ ਕੋਈ ਐਕਸਪਲੋਇਟੇਸ਼ਨ ਨਹੀਂ ਕਰ ਸਕੇਗਾ, ਜਿਹਦੇ 'ਚ ਕੋਈ ਤੁਹਾਡੀ ਡੈਮੋਗ੍ਰਾਫੀ ਨੂੰ ਚੇਂਜ ਨਹੀਂ ਕਰ ਸਕੇਗਾ, ਤੁਹਾਡੇ ਆਬਾਦੀ ਦੇ ਸੰਤੁਲਨ ਨੂੰ, ਤੁਹਾਡੇ ਸੱਭਿਆਚਾਰ ਨੂੰ, ਤੁਹਾਡੀ ਜ਼ੁਬਾਨ ਨੂੰ ਕਿਸੇ ਚੀਜ਼ ਨਾਲ ਛੇੜਛਾੜ ਨਹੀਂ ਕਰ ਸਕਦੇ। ਕਿੰਨਾ ਸੁਖਾਲਾ ਵਾ। ਔਰ ਹਿਮਾਚਲ ਪ੍ਰਦੇਸ਼ ਕਾਂਗਰਸ ਰੂਲ ਸਟੇਟ ਸੀ ਉੱਨੀ ਸੌ ਬਹੱਤਰ ਵਿੱਚ। ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਈ ਐਸ ਪਰਮਾਰ, ਬੜਾ ਦੂਰਅੰਦੇਸ਼ ਬੰਦਾ ਹੋਣਾ ਯਾਰ ਉਹ। ਉਹਨੇ ਦੇਖ ਲਿਆ ਕਿ ਹਿਮਾਚਲ ਤਾਂ ਛੋਟੀ ਜਿਹੀ ਸਟੇਟ ਹੈ, ਹਿਮਾਚਲੀ ਕਲਚਰ ਬਹੁਤ ਛੋਟਾ ਜਿਹਾ, ਘੱਟ ਗਿਣਤੀ ਆ, ਇੱਥੇ ਤਾਂ ਦਿੱਲੀ ਤੇ ਬੰਬੇ ਤੇ ਕੈਲਕਟਾ ਦੇ ਅਮੀਰ ਆਦਮੀ ਆਉਂਦੇ ਨੇ ਪੰਜਾਬ ਤੋਂ, ਇਹ ਤਾਂ ਸਾਡੇ ਸਾਰੇ ਬਾਗ ਖਰੀਦ ਖਰੀਦ ਲੈਣਗੇ ਔਰ ਇਹਨਾਂ ਬਾਗਾਂ ਦੇ ਵਿੱਚ ਹੀ ਸਾਡੇ ਹਿਮਾਚਲ ਦੇ ਲੋਕਾਂ ਨੂੰ ਉੱਥੇ ਇੱਕ ਕਿਸਮ ਦਾ ਮੁਲਾਜ਼ਮ ਰੱਖਿਆ ਜਾਵੇਗਾ, ਉਹਨਾਂ ਤੋਂ ਲੇਬਰ ਕਰਾਉਣਗੇ। ਉਹ ਵੀ ਦਿਨ ਦੂਰ ਨਹੀਂਗਾ। ਜੇ ਆਪਾਂ ਇਹ ਗੱਲ ਨੂੰ ਨਾ ਰੋਕਿਆ ਤਾਂ ਆਪਣੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਇੱਥੇ ਗੁਲਾਮੀ ਕਰਨੀ ਪਵੇਗੀ। ਔਰ ਜਿਹੜੇ ਕਹਿੰਦੇ, ਮੈਂ ਦੁਬਾਰਾ ਰੀਇਟਰੇਟ ਕਰ ਦਿੰਦਾ ਕਿ ਜਿਹੜੇ ਕਹਿੰਦੇ ਨੇ ਕਿ ਸਾਡੇ ਬੱਚੇ ਵਿਦੇਸ਼ਾਂ ਜਾਂਦੇ ਨੇ, ਆਸਟ੍ਰੇਲੀਆ ਜਾਂਦੇ ਨੇ, ਕੈਨੇਡਾ ਜਾਂਦੇ ਨੇ ਜੀ, ਐ ਤਾਂ ਫਿਰ ਉਹ ਵੀ ਸਾਰੇ ਦੇਸ਼ ਕੱਢ ਦੇਣਗੇ। ਯੈਸ, ਉੱਥੇ ਰੌਲਾ ਹੈਗਾ ਵਾ। ਇੰਗਲੈਂਡ ਵਿੱਚ ਕਿੱਡੀ ਵੱਡੀ ਐਂਟੀ ਇਮੀਗ੍ਰੈਂਟ ਰੈਲੀ ਹੋਈ ਆ, ਬਹੁਤ ਵੱਡੀ, ਆਸਟ੍ਰੇਲੀਆ, ਔਰ ਉਹਨਾਂ ਦਾ ਆਪਣਾ ਉਹ ਵੀ ਸੋਚ ਰਹੇ ਨੇ ਕਿ ਅਸੀਂ ਆਪਣੀ ਆਪਣੀ ਜ਼ੁਬਾਨ, ਆਪਣੇ ਪਹਿਰਾਵੇ ਨੂੰ ਕਿੱਦਾਂ ਕਰੀਏ। ਪਰ ਉਹਨਾਂ ਦੇਸ਼ਾਂ ਵਿੱਚ ਜਾਣ ਵਾਸਤੇ ਸਾਨੂੰ ਬਕਾਇਦਾ ਤੌਰ ਤੇ ਲੌਫੁਲੀ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਫਿਰ ਅਸੀਂ ਉੱਥੇ ਐਂਟਰ ਕਰ ਸਕਦੇ ਹਾਂ। ਪਰ ਪੰਜਾਬ ਦੇ ਵਿੱਚ ਕੋਈ ਵੀ ਐਂਟਰ ਕਰ ਸਕਦਾ। ਪੰਜਾਬ ਦੇ ਵਿੱਚ ਜਿਹੜੀ ਰੀਸੈਂਟਲੀ ਮਾਈਗ੍ਰੇਸ਼ਨ ਹੋਈ ਆ, ਬੱਸਾਂ ਤੇ ਟਰੱਕਾਂ ਵਿੱਚ ਤੇ ਟ੍ਰੇਨਾਂ ਵਿੱਚ ਭਰ ਭਰ ਕੇ ਲੱਦ ਲੱਦ ਕੇ ਆ ਰਹੇ ਨੇ। ਹੋ ਸਕਦਾ ਕਿਸੇ ਦੀ ਸ਼ਰਾਰਤ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਸਪੈਸ਼ਲ ਇੰਟੈਂਸਿਵ ਰਿਵਿਊ ਵੋਟਾਂ ਦਾ, ਐਸ ਆਈ ਆਰ, ਜਿਹੜਾ ਰਾਹੁਲ ਗਾਂਧੀ ਨੇ ਮਸਲਾ ਚੱਕਿਆ ਨਾ ਕਿ ਵੋਟ ਚੋਰੀ ਹੋ ਰਹੀ ਭਾਰਤ ਵਿੱਚ, ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ। ਅਗਰ ਇਸ ਤਰ੍ਹਾਂ ਨਾਲ ਧੜਾ ਧੜ, ਹੁਣ ਤਾਂ ਸ਼ਾਇਦ ਲੱਖਾਂ ਦੀ ਤਦਾ ਆਬਾਦ ਤਾਦਾਦ ਟੱਪ ਚੁੱਕੇ ਨੇ, ਕਿਤੇ ਤਿੰਨ ਕਰੋੜ ਵਿੱਚੋਂ ਇੱਕ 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 ਕਰੋੜ ਨਾ ਤੁਹਾਡੇ ਤੇ ਗੈਰ ਪੰਜਾਬੀ ਆਣ ਕੇ ਬਹਿ ਜੇ, ਤੁਹਾਡੀਆਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਜਿਹੜੀਆਂ ਉਹ ਤੁਸੀਂ ਨਹੀਂ ਜਿੱਤ ਸਕਦਾ ਕੋਈ ਵੀ ਪੰਜਾਬੀ ਫਿਰ ਅੰਦਰ। ਹਾਂ, ਵੋਟ ਦਾ ਵੀ ਡਰ ਮੰਨਦੇ ਨੇ ਕੁਝ ਆਗੂ ਕਿ ਪ੍ਰਵਾਸੀਆਂ ਦੀ ਅਗਰ ਸਾਨੂੰ ਅਸੀਂ ਉਹਨਾਂ ਦੇ ਉਲਟ ਬੋਲ, ਮੈਂ ਉਲਟ ਨਹੀਂ ਬੋਲਣ ਨੂੰ ਕਹਿ ਰਿਹਾ। ਮੈਂ ਕਦੋਂ ਕਹਿ ਰਿਹਾ ਕਿ ਪ੍ਰਵਾਸੀ ਕੱਢ ਦਿਓ? ਹੁਣ ਜਿਹੜੇ ਵਸ ਚੁੱਕੇ ਨੇ, ਅਗਰ ਇਹ ਲਾਅ ਬਣੇਗਾ, ਇਹ ਰੈਟਰੋਸਪੈਕਟਿਵ ਇਫੈਕਟ ਨਾਲ ਲਾਗੂ ਨਹੀਂ ਹੋਵੇਗਾ, ਯਾਨੀ ਕਿ ਪਿਛਲੀ ਡੇਟ ਤੋਂ ਲਾਗੂ ਨਹੀਂ ਕੀਤਾ ਜਾਵੇ, ਹੁਣ ਤੋਂ ਲਾਗੂ ਕੀਤਾ ਜਾਵੇ। ਔਰ ਤੇਜਸਵੀ ਯਾਦਵ ਕੌਣ ਹੈ? ਬਿਹਾਰ ਦਾ ਆਰਜੇਡੀ ਦਾ ਇਸ ਵਕਤ ਸਭ ਤੋਂ ਚੀਫ ਮਿਨਿਸਟਰੀਅਲ ਕੈਂਡੀਡੇਟ ਹੈ ਬਿਹਾਰ ਦੇ ਇਲੈਕਸ਼ਨ 'ਚ। ਉਹਦਾ ਟਵਿੱਟਰ ਜਾਓ, ਉਹਦੇ Facebook ਦੇ ਅਕਾਊਂਟ ਤੇ ਜਾਓ, ਉਹਨੇ ਕਿਹਾ, "अगर हम बिहार में अपनी सरकार बनाएंगे, हम बिहार में ये कानून ला लेकर आएंगे कि कोई भी गैर बिहारी बिहार में आकर के वोटर नहीं बन सकता, सरकारी नौकरी नहीं ले सकता और घर नहीं बना सकता।" ਤੇ ਜੇ ਤੇਜਸਵੀ ਯਾਦਵ ਨੂੰ ਵੀ ਫਿਕਰ ਹੈ ਤੇ ਸਾਰੀਆਂ ਇੰਡੀਆ ਦੀ ਸਟੇਟਾਂ ਦੇ ਲੋਕਾਂ ਨੂੰ ਫਿਕਰ ਹੈ, ਤੇ ਇਕੱਲਾ ਹੀ ਪੰਜਾਬ ਅਨਾਥ ਸਟੇਟ ਹੈ?